ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਪਹਿਲਾਂ ਇਸ ਦੁਨੀਆ ਦੇ ਅੰਦਰ ਦੋ ਐਸੇ ਹੋਰ ਵੀ ਮਹਾਂਪੁਰਸ਼ ਹੋਏ ਜਿਨ੍ਹਾਂ ਦਾ ਵਾਹ ਅੱਗ ਦੇ ਨਾਲ ਪਿਆ ਹੈ, ਜਿਨ੍ਹਾਂ ਨੂੰ ਅੱਗ ਦੇ ਨਾਲ ਸਜ਼ਾਵਾਂ ਦਿੱਤੀਆਂ ਗਈਆਂ। ਪਹਿਲੀ ਘਟਨਾ, ਬਾਦਸ਼ਾਹ ਕਹਿੰਦਾ ਹਜ਼ਰਤ ਇਬਰਾਹਿਮ ਨੂੰ ਕਿ ਮੇਰੀ ਈਨ ਮੰਨ ਲੈ। ਹਜ਼ਰਤ ਇਬਰਾਹਿਮ ਕਹਿੰਦਾ ਕਿ ਮੈਂ ਤੇਰੀ ਈਨ ਮੰਨ ਨਹੀਂ ਸਕਦਾ। ਤੇ ਉਸ ਵਕਤ ਬਾਦਸ਼ਾਹ ਕਹਿੰਦਾ ਜੇ ਮੇਰੀ ਈਨ ਨਹੀਂ ਮੰਨਣੀ, ਤੇ ਉਹਨੇ ਅੱਗ ਦੇ ਅੰਗਿਆਰੇ ਵਿਛਾ ਦਿੱਤੇ। ਕਹਿਣ ਲੱਗਿਆ, ਲੈ ਜੇ ਤੈਨੂੰ ਰੱਬ ਨਾਲ ਇੰਨਾ ਹੀ ਪਿਆਰ ਹੈ ਤੇ ਇਹਨਾਂ ਅੰਗਿਆਰਿਆਂ ਦੇ ਉੱਪਰ ਦੀ ਲੰਘ ਜਾ, ਜੇ ਸੱਚਮੁੱਚ ਤੇਰੇ ਰੱਬ ਦੇ ਵਿੱਚ ਕੋਈ ਤਾਕਤ ਹੋਏਗੀ ਤੇ ਤੈਨੂੰ ਬਚਾ ਲਵੇਗਾ। ਤੇ ਉਸ ਵਕਤ ਹਜ਼ਰਤ ਇਬਰਾਹੀਮ ਦੇ ਸਾਹਮਣੇ ਅੰਗਿਆਰ ਵਿਛਾ ਦਿੱਤੇ। ਜਦੋਂ ਹਜ਼ਰਤ ਇਬਰਾਹੀਮ ਲੰਘਣ ਲੱਗੇ, ਉਹਨਾਂ ਦਾ ਅੰਦਰ ਕੰਬ ਗਿਆ। ਇਹ ਇਸਲਾਮ ਦਾ ਇਤਿਹਾਸ ਕਹਿੰਦਾ ਏ ਕਿ ਉਸ ਵਕਤ ਉਹ ਜਿਹੜੇ ਭਖਦੇ ਹੋਏ ਅੱਗ ਦੇ ਅੰਗਿਆਰੇ ਸੀ, ਕਹਿਣ ਲੱਗੇ ਉਹ ਫੁੱਲਾਂ ਦੀ ਸੇਜ ਬਣ ਗਈ ਤੇ ਹਜ਼ਰਤ ਇਬਰਾਹੀਮ ਉੱਪਰ ਦੀ ਲੰਘ ਗਏ। ਪ੍ਰੋਫੈਸਰ ਸਾਹਿਬ ਸਿੰਘ ਜੀ ਇੱਕ ਗੱਲ ਲਿਖਦੇ ਐ, ਕਹਿੰਦੇ ਕਿ ਉਹਨਾਂ ਦੀ ਮਨੌਤ ਦੇ ਮੁਤਾਬਕ ਅੱਗ ਦੇ ਅੰਗਿਆਰ ਸ਼ਾਂਤ ਹੋ ਕੇ ਫੁੱਲ ਬਣ ਜਾਂਦੇ ਐ, ਪਰ ਜੇ ਕਿਤੇ ਅੱਗ ਦੇ ਅੰਗਿਆਰ ਫੁੱਲ ਨਾ ਬਣਦੇ, ਫਿਰ ਲੋਕਾਂ ਦੇ ਮਨ ਵਿੱਚ ਇੱਕ ਸ਼ੱਕ ਰਹਿਣਾ ਸੀ, ਜੇ ਅੰਗਿਆਰ ਠੰਡੇ ਨਾ ਹੁੰਦੇ ਪਤਾ ਨਹੀਂ ਹਜ਼ਰਤ ਇਬਰਾਹੀਮ ਨੇ ਪਾਸ ਹੋਣਾ ਸੀ ਕਿ ਫੇਲ ਹੋ ਜਾਣਾ ਸੀ, ਪਤਾ ਨਹੀਂ ਉਹ ਲੰਘ ਪਾਉਂਦੇ ਕਿ ਜਾਂ ਡਰ ਜਾਂਦੇ, ਪਤਾ ਨਹੀਂ ਉਹ ਫਿਰ ਬਾਦਸ਼ਾਹ ਦੀ ਗੱਲ ਮੰਨ ਜਾਂਦੇ ਜਾਂ ਨਾ ਮੰਨਦੇ। ਇਹ ਲੋਕਾਂ ਦੇ ਮਨ ਵਿੱਚ ਇੱਕ ਸ਼ੱਕ ਰਹਿ ਗਿਆ। ਭਾਰਤ ਦੇ ਵਿੱਚ ਵੀ ਇੱਕ ਐਸੀ ਘਟਨਾ ਵਾਪਰੀ ਜਦੋਂ ਹਰਨਾਕਸ਼ ਨੇ ਆਪਣੇ ਪੁੱਤਰ ਦੇ ਵਾਸਤੇ ਤਪਦਾ ਹੋਇਆ ਥੰਮ ਤਪਾ ਕੇ ਤੇ ਸਾਹਮਣੇ ਕਰਕੇ ਆਖਿਆ, ਪ੍ਰਹਿਲਾਦ ਲੈ ਜੇ ਤੇਰਾ ਰੱਬ ਇੰਨਾ ਹੀ ਤਾਕਤਵਰ ਹੈ, ਆ ਤਪਦੇ ਹੋਏ ਥੰਮ ਨੂੰ ਜੱਫੀ ਪਾ ਲੈ। ਜਦੋਂ ਪ੍ਰਹਿਲਾਦ ਨੇ ਦੇਖਿਆ ਤੇ ਸੱਚਮੁੱਚ ਉਹਦਾ ਅੰਦਰ ਕੰਬਿਆ, ਉਹਨੂੰ ਇੱਕ ਕੀੜੀ ਨਜ਼ਰ ਆਉਂਦੀ ਹੈ ਤੇ ਜਿਸ ਤੋਂ ਬਾਅਦ ਉਹ ਜਾ ਕੇ ਉਸ ਥੰਮ ਨੂੰ ਜੱਫੀ ਪਾਉਂਦਾ ਏ ਤੇ ਲੋਕਾਂ ਦੇ ਮਨ ਵਿੱਚ ਇੱਕ ਸ਼ੱਕ ਫਿਰ ਵੀ ਰਹਿ ਗਿਆ, ਜੇ ਕੀੜੀ ਨਜ਼ਰ ਨਾ ਆਉਂਦੀ ਪਤਾ ਨਹੀਂ ਪ੍ਰਹਿਲਾਦ ਨੇ ਪਾਸ ਹੋਣਾ ਸੀ ਕਿ ਫੇਲ ਹੋ ਜਾਣਾ ਸੀ। ਤਾਂ ਹੀ ਸਾਡੇ ਪਿੰਡਾਂ ਦੇ ਆਮ ਲੋਕ ਇਹ ਗੱਲ ਧਾਰਨਾ ਦੇ ਰੂਪ ਵਿੱਚ ਗਾਇਆ ਕਰਦੇ ਸੀ, ਕੀੜੀ ਨਾ ਬਣਦੇ ਰਾਮਾ ਪ੍ਰਹਿਲਾਦ ਡੋਲ ਜਾਂਦਾ। ਆਖਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਸ਼ੱਕ ਹੈ, ਨਾ ਕੀੜੀ ਨਜ਼ਰ ਆਉਂਦੀ ਪ੍ਰਹਿਲਾਦ ਜਿਹੜਾ ਉਹ ਪਾਸ ਹੋ ਜਾਂਦਾ ਕਿ ਨਾ ਹੁੰਦਾ। ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਰੇ ਸ਼ੰਕੇ ਹੀ ਤੋੜ ਦਿੱਤੇ। ਨਾ ਅੱਗ ਠੰਡੀ ਹੁੰਦੀ ਹੈ, ਇੱਥੇ ਅੰਗਿਆਰਾਂ ਦੇ ਰੂਪ ਵਿੱਚ ਵੀ ਅੱਗ ਨੇ ਆਪਣਾ ਸੁਭਾਅ ਬਦਲ ਲਿਆ, ਥੰਮ ਦੇ ਰੂਪ ਵਿੱਚ ਵੀ ਅੱਗ ਨੇ ਆਪਣਾ ਸੁਭਾਅ ਬਦਲ ਲਿਆ, ਲੇਕਿਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦਰਸਾ ਦਿੱਤਾ ਜੇ ਅੱਗ ਆਪਣਾ ਸੁਭਾਅ ਨਾ ਵੀ ਬਦਲਦੀ ਹੋਵੇ ਤਾਂ ਵੀ ਇੱਕ ਰੱਬ ਦਾ ਪਿਆਰਾ ਪਤੰਗੇ ਦੀ ਤਰ੍ਹਾਂ ਜਾ ਕੇ ਆਪਣਾ ਆਪ ਕੁਰਬਾਨ ਕਰ ਸਕਦਾ ਹੈ।